ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਜਸ ਗਿੱਲ ਤੇ ਪ੍ਰਤਾਪ ਕੈਰੋਂ। ਅੱਜ ਤਰੀਕ ਹੈਗੀ ਆ ਜੀ 18 ਜੁਲਾਈ 2025, ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ ਜੀ। ਤੇ ਵੀਰ ਕੋਲ 10 ਪਸ਼ੂ ਵਿਕਾਊ ਆ ਜੀ। 10 ਪਸ਼ੂਆਂ ਦੀ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਜੀ ਗਿੱਲ ਸਾਹਿਬ, ਕੀ ਹਾਲ ਚਾਲ?
ਵਧੀਆ ਵਧੀਆ। ਹੋਰ ਠੱਠਾ ਸਾਹਿਬ, ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਵਧੀਆ, ਕਿਰਪਾ।
ਡਾਇਰੈਕਟਰ ਸਾਹਿਬ, ਕੀ ਹਾਲ ਚਾਲ? ਪ੍ਰਤਾਪ ਜੀ?
ਹਾਂ ਜੋ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਕਿਰਪਾ ਏ।
ਹਾਂ,
ਤੇ ਗਿੱਲ ਸਾਹਿਬ, ਕਿੰਨੇ ਪਸ਼ੂ ਆ ਜੀ?
ਅੱਜ ਤਿੰਨ ਮੱਝਾਂ ਏ, 6 ਕੱਟੀਆਂ, ਇੱਕ ਕੱਟਾ।
ਅੱਛਾ ਜੀ, 6 ਕੱਟੀਆਂ, ਇੱਕ ਕੱਟਾ ਤੇ ਤਿੰਨ ਮੱਝਾਂ ਜੀ।
ਹਾਂ, ਤਿੰਨ ਮੱਝਾਂ। ਹਾਂਜੀ।
ਠੀਕ ਹੈ ਜੀ। ਕਿਵੇਂ ਮੱਝਾਂ ਕਿਵੇਂ?
ਇਹ ਗੱਭਣ ਆ, ਕੋਈ 5-6 ਦਿਨ ਖੜਦੀ ਆ। ਨੀਲੀ ਰਾਵੀ ਦੀ ਦੂਜੇ ਸੂਏ ਝੋਟੀ।
ਅੱਛਾ, ਗੱਭਣ ਹੈ। ਚਲੋ ਜੀ, ਕਰੀਏ ਫਿਰ ਸ਼ੁਰੂ।
ਹਾਂ ਹਾਂਜੀ, ਪੰਜਾਬ।
ਚਲੋ ਜੀ, ਆ ਜਾਓ ਜੀ, ਦਿਓ ਜੀ ਜਾਣਕਾਰੀ। ਗਿੱਲ ਸਾਹਿਬ, ਦਿਓ ਜਾਣਕਾਰੀ।
ਹਾਂਜੀ, ਇਹਦੇ ਦੂਜੇ ਸੂਏ ਜੋਬਨ।
ਦੂਸਰੇ ਸੂਏ ਆ ਜੀ।
ਹਾਂਜੀ, ਆ ਪਿਓਰ ਨੀਲੀ ਰਾਵੀ ਦੀ ਵੈ।
ਤੇ ਕਿੰਨਾ ਕੁ ਚਿਰ ਰਹਿੰਦੀ ਹੈ ਜੀ?
ਇਹ ਕੋਈ 5-7 ਦਿਨ ਖੜੂਗੀ।
ਲਓ ਜੀ, ਮੂੰਹ ਫੇਸ ਕੁਆਲਿਟੀ ਕਰੋ ਜੀ ਚੈੱਕ, ਅੱਖਾਂ ਤੱਕ।
ਹਾਂ, ਆਪਣੇ ਲੋਕਾਂ ਨੂੰ ਨਹੀਂ ਭਾ, ਆਪਾਂ ਵੇਨੇ ਹੀ ਆ, ਕੋਈ 1.20, ਕੋਈ 1.5 ਆ, ਕੋਈ 40, ਰਾਹ ਬਿਲਕੁਲ ਜਾਇਜ਼ ਹੋਣਗੇ ਭਾ।
ਹਾਂਜੀ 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 ਹਾਂਜੀ,
ਵੇਖੋ, ਅਜੇ ਤਾਂ ਝੋਟੀ ਨੇ ਬਾਨਾ ਪੂਰੀ।
ਪੂਰੀ। ਕਿੰਨੇ ਕੁ ਦਿਨ ਲੈਂਦੀ ਹੈ ਗਿੱਲ ਸਾਹਿਬ?
5-6 ਦਿਨ ਲਾਊਗੀ।
5-6 ਦਿਨ ਲੈਂਦੀ ਹੈ ਜੀ।
ਹਾਂ, ਤਿਆਰੀ ਤੇ ਆ ਤੇ ਸਾਰੀਆਂ ਪ੍ਰੋਪਰ ਨਿਸ਼ਾਨੀਆਂ ਨੀਲੀ ਦੀਆਂ।
ਠੀਕ ਹੈ ਜੀ। ਦੂਸਰਾ ਸੂਆ ਹਨਾ ਜੀ?
ਹਾਂਜੀ,
ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਦਾ?
11 ਕਿਲੋ ਦਾ।
ਥਣ ਥੁਣ ਕਿਵੇਂ ਆ ਜੀ ਇਹਦੇ?
ਮੈਂ ਨਾ ਥਣ ਵੇਖੋ, ਐ ਮੁੱਠੀ ਵਾਲਾ ਥਣ, ਦੁੱਧ ਪਾਉਂਦੀ ਆਉਂਦੀ ਕਰਮਾਂ ਵਾਲੀ ਹੁਣ ਥਣਾਂ 'ਚ।
ਲਓ ਜੀ, ਕਰੋ ਜੀ ਚੈੱਕ। ਲਓ ਜੀ ਪ੍ਰਤਾਪ ਜੀ, ਘੁਮਾ ਕੇ ਮਾੜਾ ਜਿਹਾ ਇਹਨੂੰ ਲਾਇਓ ਇਹਨੂੰ।
ਓਕੇ ਓਕੇ।
ਕਰੋ ਜੀ ਚੈੱਕ। ਗਿੱਲ ਸਾਹਿਬ, ਫੇਰ ਤੋਂ ਡਿਟੇਲ ਇਹਦੀ ਸਾਂਝੀ ਕਰ ਦਿਓ।
ਦੂਜਾ ਜੋਬਨ ਸਿਆਂ, ਕੋਈ ਕਹਿਣ ਵਾਲੀ ਨਹੀਂ ਝੋਟੀ 'ਚ, ਕੋਈ ਸ਼ੱਕ ਨਹੀਂ ਹੈਗਾ ਤੇ।
ਹਾਂਜੀ,
ਆ ਦੂਜੇ ਸੂਏ ਸੂਣਾ ਜੋ ਉਹਨੇ।
ਦੂਜੇ ਸੂਏ ਸੂਣਾ ਹੈ। ਠੀਕ ਹੈ ਜੀ। ਕਿੰਨੇ ਦਿਨ?
ਇਹ ਕੋਈ 5-6 ਦਿਨ ਹੀ।
5-6 ਦਿਨ।
ਹਾਂਜੀ, ਉਹ 5-6 ਦਿਨ ਹੀ ਆ।
ਠੀਕ ਹੈ ਜੀ।
ਫਿਰ ਇਹਦੀ ਕੱਟੀ ਵੀ ਲਿਆਂਦੀ ਨਾਲ ਅਸੀਂ, ਉਹ ਵੀ ਤੁਹਾਨੂੰ ਵਿਖਾਵਾਂਗੇ ਐਂਡ ਤੇ।
ਹਾਂਜੀ। ਅੱਛਾ, ਇਹਦੀ ਕੱਟੀ ਹੈ ਜੀ।
ਆਹੋ, ਉਹ ਪਹਿਲੇ ਸੂਏ ਦੀ। ਮੰਨ ਲਾ ਬੱਚੇ ਬੁੱਚਿਆਂ ਦਾ ਪਤਾ ਲੱਗ ਜਾਂਦਾ ਕਿੱਦਾਂ ਦਾ ਪਹੂ ਪਾਉਂਦਾ।
ਠੀਕ ਹੈ ਜੀ। ਕਿਵੇਂ ਸੀਲ ਸਲਾਹ ਪੂਰੀ ਹੈ?
ਮੈਂ ਨਾ ਪੂਰੀ ਪੂਰੀ ਤੇ ਕੋਈ ਗੱਲ ਨਹੀਂ ਤੇ ਕਹਿਣ ਵਾਲੀ।
ਠੀਕ ਹੈ, ਜਿੱਦਾਂ ਮਰਜ਼ੀ ਹੈ ਨਾ ਜੀ।
ਹਾਂ, ਸਾਰ ਤੇ ਵੀ ਨਿਸ਼ਾਨ ਆ ਪ੍ਰੋਪਰ, ਅੱਖਾਂ, ਮੂੰਹ, ਧੁੰਨ ਤੇ ਚੱਡੇ ਦੇ ਡੱਬ ਦੋਵਾਂ ਪਾਸੇ
ਹਾਂਜੀ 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 ਹਾਂਜੀ।
ਬੈਠ ਥਾਂ ਚੱਡੇ ਤੇ
ਆ।
ਲਓ ਜੀ, ਕਰੋ ਜੀ ਚੈੱਕ।
ਮੈਂ ਨਾ ਓਕੇ ਓਕੇ ਓਕੇ।
ਤੇ ਗਿੱਲ ਸਾਹਿਬ, ਰੇਟ ਦੀ ਵੀ ਫਿਰ ਕਰੀਏ ਗੱਲਬਾਤ ਆਪਾਂ।
ਰੇਟ ਆ ਭਾਵੇਂ ਕਰ ਲਈਏ 1.5, ਹਾਂ 1.5 ਦੀ ਦੇ ਦਈਏ।
1 ਲੱਖ ਪੂਰੇ ਦੀ,
1 ਲੱਖ ਪੂਰੇ ਦੀ।
ਪੂਰੇ ਲੱਖ ਦੀ, ਲੱਖ ਦੇ ਫੱਟੇ ਦਿਓ ਚੱਕ।
ਕੀ ਗੱਲ, ਅੱਜ ਆਵਾਜ਼ ਨਹੀਂ ਨਿਕਲਦੀ? ਅੱਜ ਆਵਾਜ਼ ਕਿਉਂ ਨਹੀਂ ਨਿਕਲਦੀ?
ਆਵਾਜ਼ ਨਿਕਲਦੀ ਆ,
ਅੱਜ ਨਾ ਥੋੜਾ ਜਿਹਾ ਡਾਊਨ ਹੋ ਗਿਆ ਹੈ।
ਡਾਊਨ ਹੋ ਗਿਆ ਕੰਮ ਹੈ ਨਾ ਜੀ,
ਹਾਂਜੀ ਬੰਦਾ।
ਬੀਪੀ ਲੋ ਹੋ ਗਿਆ ਥੋੜਾ ਜਿਹਾ।
ਬੀਪੀ ਹੋ ਗਿਆ।
ਹਾਂ,
ਚਲੋ ਜੀ, ਅਗਲੇ ਨਾਲ ਤੇ ਜੀ ਬੂਰੀ ਆ ਗਈ ਜੀ, ਤੀਜਾ ਸੂਆ ਹੈ।
ਇਹ ਜੋਬਨ ਸਿਆ ਤੀਜੇ ਸੂਆ ਤੇ ਕੋਈ ਡੇਢ ਦੋਵਾਂ ਮਹੀਨਿਆਂ ਦੀ ਸੂਈ, ਦੁੱਧ 7 ਕਿਲੋ।
ਠੀਕ ਹੈ, 1.5-2 ਮਹੀਨੇ ਸੂਈ ਹੈ, ਦੁੱਧ 7 ਕਿਲੋ
ਆਹੋ, ਤੈਂ ਪਿਓਰ ਨੀਲੀ ਰਾਵੀ ਦੀ ਆ ਪੂਰੀ।
ਪਿਓਰ। ਹਾਂਜੀ ਹਾਂਜੀ, ਬੂਰੀ ਨੀਲੀ ਹੈ ਜੀ।
ਹਾਂ ਖੋਲ। ਹਾਂਜੀ, ਇਹਦਾ ਸਿੰਗ ਦੀ ਬੱਜ ਲੱਗ ਗਈ ਆ।
ਹਾਂਜੀ
ਸਿੰਗ ਹੁੰਦਾ ਨਾ ਮੱਝ ਭਾਵੇਂ 80,000 ਦੀ ਵੇਚ ਦਿੰਦੇ ਆਪਾਂ ਹੁਣ। ਮੈਂ ਕੀ ਭਾਅ ਇਹਦਾ ਜਾਇਜ਼ ਹੀ ਕਰਾਂਗੇ।
ਹਾਂਜੀ ਹਾਂਜੀ,
ਖੋਲ ਪ੍ਰਤਾਪ ਤੋਰੋ।
ਸਿੰਘ ਨੂੰ ਕੀ ਆ, ਸਿੰਘ ਚ ਪਾ ਕੇ ਖਾਣਾ।
ਉਹ ਨਹੀਂ, ਫੇਰ ਵੀ ਥੋੜਾ ਜਿਹਾ ਸ਼ੋ ਜੀ।
ਸਹੀ ਹੈ, ਹੋ ਜਾਂਦਾ ਜੀ।
ਹਾਂਜੀ, ਵੇਖੋ ਪ੍ਰੋਪਰ ਚਾਰੇ ਪੈਰ ਹੈ, ਮੱਥੇ 'ਚ ਬੱਲ ਐ, ਸਟੇਟ ਪਟਾ।
ਹਾਂਜੀ ਹਾਂਜੀ, ਪੂਰੀ ਪੂਰੀ।
ਹਾਂ ਜੋਬਨ ਸਿਆ ਸੱਜਰਾਂ ਵਾਲਾ ਚੱਡਾ ਲਈ ਫਿਰਦੀ ਹੈ, ਹੈ ਹੀ ਸੱਜਰ ਅਜੇ ਤੇ 2 ਮਹੀਨਿਆਂ ਦਾ ਸੂਆ ਕਿੰਨਾ ਕੁ ਹੁੰਦਾ ਕਿਤੇ।
ਹਾਂਜੀ ਹਾਂਜੀ ਹਾਂਜੀ। ਤੇ ਨਾਲ ਕੋਈ ਕੀ ਫਲ ਫੁੱਲ ਨਹੀਂ ਹੈਗਾ ਜੀ?
ਨਹੀਂ, ਫਲ ਨਹੀਂ, ਫਲ ਨਹੀਂ ਹੈਗਾ।
ਕੋਈ ਨਹੀਂ ਹੈਗਾ ਜੀ।
ਨਹੀਂ ਨਹੀਂ, ਫਲ ਨਹੀਂ।
ਠੀਕ ਹੈ ਜੀ, ਘੁਮਾ ਕੇ ਲਾਓ ਜੀ ਇੱਥੇ ਮਾੜਾ
ਹਾਂਜੀ
ਫਲ ਨਹੀਂ ਹੈਗਾ।
ਜੀ। ਹਾਂਜੀ
ਇੱਕ ਗੱਲ ਹੋਰ ਦੱਸ ਦਿੰਨੇ, ਫਲ ਨਹੀਂ ਹੈਗਾ।
ਹਾਂਜੀ।
ਚਲੋ ਅਸੀਂ ਚੈੱਕ ਕਰਾਈ, ਸ਼ੱਕ ਹੈਗਾ ਵੀ ਡਾਕਟਰ ਸਾਹਿਬ ਆਏ ਬੈਠੇ ਆ, ਉਹ ਆਂਦੇ ਵੀ ਡੂਢ ਕੁ ਮਹੀਨੇ ਦਾ ਸ਼ੱਕ ਹੈਗਾ ਵਾ, ਮਤਲਬ ਕਿ ਅਜੇ ਪੂਰੀ ਕੰਪਲੀਟ ਨਹੀਂ ਕਿ ਦੱਸਣ ਡਏ, ਸ਼ੱਕ ਦੱਸਦੇ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਸ਼ੱਕ ਦੱਸ ਦੇ ਹਨਾ ਜੀ,
ਹਾਂ,
ਹਾਂ, ਸ਼ੱਕ ਦੱਸਦੇ ਆ।
ਇਹਦਾ ਨਹੀਂ ਇੱਥੇ ਸ਼ੱਕ, ਉਹ ਦੂਜੀ ਦਾ ਹੈ, ਦੂਜੀ।
ਸੀਲ ਸਲਾਗ ਤੇ ਪੂਰੀ ਹੈ ਨਾ ਜੀ। ਹਾਂਜੀ,
ਦੂਜੀ ਦਾ
ਆਹੋ, ਇਹ ਤਾਂ ਮਾਮਾ 2 ਮਹੀਨੇ ਸੂਈ ਨੂੰ ਹੋਏ ਅਜੇ ਤੇ।
ਮਹਾਂ ਗਲੀ ਇਹਦਾ ਆਖਰੀ ਸੌਰੀ ਸੌਰੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹਦਾ ਨਹੀਂ।
ਕੋਈ ਗੱਲ ਨਹੀਂ, ਹੋ ਜਾਂਦਾ ਹੋ ਜਾਂਦਾ।
ਹਾਂ
ਠੀਕ ਹੈ ਜੀ। ਤੇ ਸੀਲ ਸਲਾਗ ਪੂਰੀ ਹੈ ਨਾ ਜੀ?
ਹਾਂਜੀ ਹਾਂਜੀ, ਪੂਰੀ। ਮੈਂ ਨਾ ਫਿਰ ਇੱਕ 7 ਕਿੱਲੇ।
ਕਿੰਨਾ ਦੁੱਧ ਹੈ ਇਹ ਥੱਲੇ?
ਇੱਕ ਗੱਲ ਇਹ ਵੀ ਹੈਗੀ ਆ, ਕਿਤੇ ਜਾ ਕੇ ਟੀਕਾ ਨਾ ਲਵਾਊਗੀ, ਏਦਾਂ ਹੀ ਪਹਾੜੇ ਤੇ ਮਿਲੂਗੀ।
ਹਾਂਜੀ। ਅੱਛਾ ਜੀ, ਪਹਾੜੇ ਤੇ ਜੀ।
ਹਾਂ, ਇਹ ਨਹੀਂ ਮੰਨ ਲੈ ਲੈ ਲੈ।
ਲਓ ਜੀ, ਕਰੋ ਚੈੱਕ, ਐ ਪੂਰੀ ਸੀਲ ਸਲੱਗ।
ਹਾਂ, ਇਹੋ ਜਿਹੀ ਥੋੜਾ ਗੱਲ ਹੈਗੀ ਕੋਈ ਲੈ।
ਹਾਂਜੀ,
ਉਹ ਸਰ
ਇਹ ਦੇਖਣੀ ਸੂਈ ਥੋੜੇ ਚਿਰ ਦੀ ਨਹੀਂ,
ਤੇ ਥਣ ਥੁਣ ਪੂਰੇ ਚਾਰੇ ਓਕੇ ਹੈ ਜੀ?
ਉਹ ਓਕੇ ਓਕੇ, ਕੋਈ ਪੂਰ ਛੱਟਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਇਹ ਸੂਈ ਨੂੰ ਥੋੜੇ ਚਿਰ
ਹਾਂ, ਇਹ ਤਾਂ ਸੂਈ ਨੂੰ ਡੇਢ ਕੁ ਮਹੀਨਾ ਦੋ ਹੋਏ ਅਜੇ ਤੇ।
ਹਾਂਜੀ ਹਾਂਜੀ,
ਹਾਂ, ਇਹਨੇ ਕਰਮ ਵਾਲੀ ਨੇ ਅਜੇ ਕੀ ਬਣਨਾ।
ਠੀਕ ਹੈ ਜੀ।
ਹਾਂ ਵੇਖੋ
ਲਓ ਜੀ, ਕਰੋ ਜੀ ਚੈੱਕ,
ਲੈ।
ਨਾ ਵੇਖ ਜੋ ਬਣਾਈ ਰਾਹ ਇਹਦੇ
ਪੂਰੀ ਪੂਰੀ ਸੀਲ ਸਲੱਗ ਹਨਾ ਜੀ।
ਹਾਂਜੀ,
ਠੀਕ ਹੈ ਜੀ। ਤੇ ਗਿੱਲ ਸਾਹਿਬ ਕੀ ਰੇਟ ਕੀ ਕਰਦੇ ਜੀ ਇਹਦਾ?
ਇਹਦਾ 70 ਚੋਂ ਮਾਨਤਾ ਨੂੰ ਦੋ ਘੱਟ 70 ਦੀ।
ਕਿੰਨੇ ਜੀ? 2 ਘੱਟ
65,000 ਦੀ
ਲੈ ਲੈ।
65,000 ਦੀ, ਉੜਦੀਆਂ ਵਾਲਾ ਕੰਮ।
ਕੁੜਦੀਆਂ ਇੱਥੋਂ ਸ਼ੁਰੂ ਹੋਣਾ
ਚਲੋ ਜੀ ਗਿੱਲ ਸਾਹਿਬ, ਅਗਲੇ ਨਗ ਤੇ ਚੱਲੀਏ ਜੀ ਆਪਾਂ।
ਹਾਂਜੀ, ਇੱਥੇ ਤੇ ਇਹ ਜੋ ਨਾ ਦੂਜੇ ਸੂਏ ਆ, 5 ਕਿਲੋ ਦੁੱਧ, ਕੋਈ 4-5 ਮਹੀਨੇ ਸੂਈ ਆ।
ਹਾਂਜੀ ਹਾਂਜੀ, ਦੂਜੇ ਸੂਏ ਆ ਜੀ, 5 ਕਿਲੋ ਦੁੱਧ ਆ ਜੀ ਇਹ 4-5 ਮਹੀਨਿਆਂ ਦੀ ਸੂਈ ਹੈ ਜੀ।
ਆ ਘੋੜਾ ਮਾਰ ਮੜਾ।
ਹਾਂਜੀ, ਤੇ ਇਹ ਆ ਬਣੀ ਹੈਗੀ ਆ ਜੋ ਨਾ, ਤੇ ਡਾਕਟਰ ਨੇ ਉੱਥੋਂ ਚੈੱਕ ਕਰਾਈ ਆ, ਕੋਈ ਮੰਨ ਲਓ 40-45 ਦਿਨਾਂ ਦੀ ਆ, ਤੇ ਉਦਾਂ ਦਾ ਅਜੇ ਪੂਰੀ ਕਲੀਅਰ ਨਹੀਂ ਆ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, 40-45 ਦਿਨਾਂ ਦੀ।
ਗੱਲ ਜੋੜ ਤੇ ਆਏ ਆ, ਡਾਕਟਰ ਨੇ ਚੈੱਕ ਕੀਤੀ ਆ, ਉਹਦਾ ਪੂਰੀ ਕਲੀਅਰ ਨਹੀਂ ਹੈਗੀ ਤੇ ਮਤਲਬ ਕਿ 1.5 ਮਹੀਨੇ ਦੀ ਆ ਤੇ ਹੈਗੀ ਵੀ ਆ ਤੇ ਨਹੀਂ ਵੀ ਦੱਸਦਾ, ਅਜੇ ਕੱਚੀ ਪੱਚੀ ਦੱਸਣ ਡਿਆ ਵਾ।
ਅੱਛਾ ਜੀ, ਮਤਲਬ ਕਲੀਅਰ ਨਹੀਂ ਹੈ, ਕਲੀਅਰ ਨਹੀਂ ਹੈ ਨਾ ਜੀ।
ਉਹਦਾ ਬਣੀ ਹੈਗੀ ਆ,
ਆਪਾਂ ਜਿੰਨਾ ਚਿਰ ਪੂਰੀ ਕਲੀਅਰ ਨਹੀਂ, ਆਪਣੇ
ਹਾਂਜੀ।
ਬਣੀ ਹੈਗੀ ਉਹਦਾ।
ਵੱਲੋਂ ਗਾਰੰਟੀ ਫੁੱਲ ਹੀ ਆ।
ਅੱਛਾ ਜੀ, ਠੀਕ,
ਜਿਹੜਾ ਚੈੱਕ ਬਾਜੂ ਆ।
ਤੇ ਉਦਾਂ
ਹਾਂ
ਹਾਂਜੀ ਹਾਂਜੀ,
ਬਣੀ ਹੈਗੀ ਆ, ਮੰਨ ਲਾ ਪੂਰੀ ਕਲੀਅਰ ਨਹੀਂ ਨਾ ਜੀ ਪ੍ਰਤਾਪ ਅਜੇ।
ਹਾਂ, ਕਲੀਅਰ ਨਹੀਂ ਹੈ ਕੀ, ਉਹ ਆਂਦਾ ਵੀ ਖਾਲੀ ਵੀ ਨਹੀਂ ਕੀ ਮੈਂ,
ਕਲੀਅਰ।
ਆਹ
ਇਹ ਡਾਕਟਰ ਸਾਹਿਬ ਨੇ ਗੱਲ ਦੱਸੀ
ਠੀਕ ਹੈ ਜੀ,
ਆਂਦਾ ਫੇਰ ਕਰਾਂਗੇ 20 ਦਿਨਾਂ ਚੱਕ।
ਆ।
ਠੀਕ ਹੈ ਜੀ।
ਹਾਂ, ਫੇਰ ਆਂਦਾ ਕਰ
ਫੇਰ ਮਤਲਬ ਚੈੱਕ ਕਰਨੀ ਹੈ ਨਾ ਜੀ।
ਆਹੋ ਆਹੋ।
ਚਲੋ ਜੀ।
ਵੱਡੀ ਆ ਮੈਂ ਪਤਾ ਵੀ ਨੀ ਛੇਤੀ ਲੱਗਦਾ, ਵੱਡੇ ਪੁੱਤਾਂ ਦੇ ਪਤਾ ਲੱਗਦਾ।
ਹਾਂਜੀ ਹਾਂਜੀ, ਕੱਦ ਕਾਠੀ ਹੈ, ਭਲਵਾਨ ਵਰਗੀ ਤੇ ਹੈਗੀ ਹੈ।
ਅਸਲ 3 ਮਹੀਨਿਆਂ ਬਾਅਦ ਕਲੀਅਰ ਪੂਰਾ ਹੁੰਦਾ
ਹਾਂ,
ਹਾਂਜੀ ਹਾਂਜੀ ਹਾਂਜੀ,
ਜੋਬਨਾ, 3 ਮਹੀਨਿਆਂ ਬਾਅਦ ਪੂਰਾ ਕਲੀਅਰ ਹੁੰਦਾ ਮੱਝ।
ਨਹੀਂ ਅਗਲਾ ਗੱਭਣ ਕਰਕੇ ਹੀ ਲਵੇਗੇ।
ਚਲੋ ਜੀ।
ਆ ਵੇ
ਹਾਂ,
ਲਓ ਜੀ, ਕਰੋ ਜੀ ਚੈੱਕ।
ਪ੍ਰੋਪਰ ਸਾਰੀਆਂ ਨਿਸ਼ਾਨੀਆਂ।
ਨਿਸ਼ਾਨੀਆਂ ਨੀਲੀ ਦੇ ਵਿੱਚ ਹੈ ਜੀ, ਹਨਾ ਜੀ, ਬੂਰੀ ਨੀਲੀ ਹੈ ਵੀ।
ਹਾਂ ਨੀਲੀ।
ਲਓ ਜੀ, ਕਰੋ ਚੈੱਕ। ਕਿੰਨਵਾਂ ਸੂਆ ਹੈ ਗਿੱਲ ਸਾਹਿਬ?
ਇਹ ਦੂਜਾ ਗਾਂ ਤੇ ਜੇ ਹੱਥ ਬਣੀ।
ਦੂਜਾ ਦੂਜਾ
ਦੂਜਾ, ਗਾਂ ਤੀਜੇ ਦੀ ਹਨਾ ਜੀ ਬਣਨੀ। ਕਿਵੇਂ ਸੀਲ ਸਲੱਗ, ਥਣ ਥੁਣ ਕਿਵੇਂ ਆ ਜੀ?
ਪੂਰੇ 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 ਮੈਂ ਨਾ ਵੇ ਪੂਰ ਛੱਟਾ ਨਹੀਂ ਹੈਗਾ, ਭੋਲੀ ਚੋਣ
ਓਕੇ ਓਕੇ।
ਠੀਕ ਹੈ ਜੀ।
ਤੁਰਦੀ ਦੀ ਨਾ ਕਾਲ ਪੈਂਦੀ ਕਲਿਆਰਾ ਨੀ ਇਹਨਾਂ ਦਾ ਪਾਇਆ, ਉਹਨਾਂ
ਅੱਛਾ ਜੀ,
ਖੁੱਲੀ ਛੱਡੀ
ਸੰਗਲ ਪਾਇਆ ਇੱਕ ਵਾਰ।
ਲੈ ਆਓ, ਕੋਈ ਨਹੀਂ, ਇੱਥੋਂ ਹੀ ਬੈਕ ਨੂੰ ਲੈ ਆਓ, ਘੁਮਾ ਲਓ ਇਹਨੂੰ।
ਐ ਕਮਾਲਾ।
ਸਿੰਗੀ ਵਿਖਾਓ ਜੀ, ਐਨ ਫੈਸ਼ਨ ਵੇਖੋ ਗੱਟੀ ਨੂੰ ਪ੍ਰੋਪਰ ਮੱਥੇ ਤੇ ਬੱਲ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗੀ ਚੈੱਕ ਕਰੋ ਜੀ,
ਨੀਲੀ ਪੂਰੀ ਨੀਲੀ ਪੂਰੀ।
ਨੀਲੀ ਬੂਰੀ ਹੈ ਜੀ। 5 ਕਿਲੋ ਦੱਸਿਆ ਜੀ ਦੁੱਧ ਹਨਾ ਜੀ।
ਹਾਂਜੀ 5
ਠੀਕ ਹੈ ਜੀ, ਪੂਰਾ ਤਸੱਲੀ ਵਾਲਾ ਜੀ, ਓਕੇ ਹੈ ਜੀ।
ਆ ਪੂਰਾ ਤੇ ਓਏ ਪਾਈਆ ਉਧਰ ਕੀ ਤੇ ਪਾਈਆ ਉਧਰ ਕੀ।
ਬਾਕੀ
ਠੀਕ ਹੈ ਜੀ, ਥਣ
ਹਾਂਜੀ
ਗੱਲ ਜੋਬਨ ਸਿਆ,
ਥੁਣ ਓਕੇ ਹੈ ਨਾ ਜੀ।
ਆ
ਇੱਕ ਮੇਰੀ ਗੱਲ ਦਾ ਤਜਰਬਾ ਜੋਬਨ ਸਿਆ, ਚਲੋ ਸਾਰੇ ਭਰਾ ਜਾਣੂ ਜਾਣਿਆ, ਇਹ ਨਹੀਂ ਆਪਾਂ ਅਗਲੇ ਨੂੰ ਗਰੰਟੀ ਨਹੀਂ ਦਿੰਦੇ, ਗਰੰਟੀ ਪਾਸ ਹੋਵੇ ਤੇ ਦਈਏ।
ਹਾਂਜੀ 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 ਹਾਂਜੀ
ਹੁਣ ਡਾਕਟਰ ਸਾਹਿਬ ਜਦੋਂ ਇੱਕ ਵਾਰੀ ਕਹਦੇ ਨਾ ਵੀ ਚੈੱਕ ਪਾ, ਇਹ ਮਤਲਬ ਕਿ ਸ਼ੱਕ ਆ, ਸ਼ੱਕ ਜਿਹੜੇ ਡੰਗਰ ਨੂੰ ਤੁਸੀਂ ਸਾਰੇ ਭਰਾ ਸਿਆਣੇ ਸਾਰੇ, ਜਦੋਂ ਸ਼ੱਕ ਕਹਦੇ ਤਾਂ ਫਿਰ ਡੰਗਰ ਨਿਕਲਦਾ ਹੁੰਦਾ, ਚਾਹੇ ਤੇ ਆਪਾਂ ਨੂੰ ਜਵਾਬ ਦੇ ਦੇ ਵੀ ਖਾਲੀ ਹੈ।
ਹਾਂਜੀ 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 ਹਾਂਜੀ, ਖਾਲੀ ਹੈ ਨਾ ਜੀ। ਠੀਕ, ਸਹੀ ਗੱਲ ਹੈ ਜੀ,
ਤਦ ਕਰਕੇ ਇੱਕ ਮੈਂ ਅਗਲਾ ਦੱਸਣਾ ਚੰਗੀ ਗੱਲ, ਅਗਲੇ ਨੂੰ ਪਤਾ ਲੱਗ ਜਾਂਦਾ ਭੈਣ ਭਰਾ ਨੂੰ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ ਗੱਲ ਆ।
ਆ ਪੂਰੀ ਵਾਈਟ ਉੱਪਰ ਤੱਕ ਵਾਈਟ ਪੂਰੀ।
ਠੀਕ ਹੈ ਜੀ।
ਹਾਂ,
ਲਓ ਜੀ, ਕਰੋ ਚੈੱਕ।
ਹਾਂ
ਬਾਕੀ ਚਲੋ ਬਰਾਤ ਆ, ਸਾਡੇ ਵੱਲੋਂ ਖਾਲੀ ਗਿਣ ਲਓ, ਗਾੜੀ ਕਿਸੇ ਦੀ ਕਿਸਮਤ ਆ।
ਹਾਂਜੀ ਹਾਂਜੀ, ਅੱਗੇ ਕਿਸਮਤ ਆ।
ਹਾਂ
ਤੇ ਡਾਕਟਰ ਸਾਹਿਬ ਨੇ ਕਿਹਾ ਵਾ ਵੀ ਸੂਣ ਵਾਲੀ ਮੈਂ ਆਪਾਂ ਖਾਲੀ ਕਰਕੇ ਦਿੰਨੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਰੇਟ ਕੀ ਕਰਦੇ ਗਿੱਲ ਸਾਹਿਬ ਇਹਦਾ?
ਇਹਦਾ 75 ਚ ਮਾਨਤਾਨ ਕਰਦਾ।
75 ਦੇ ਵਿੱਚ ਮਾਨਤਾਨ।
75 ਚ 75 ਚ ਨਹੀਂ ਕਰਨਾ, ਤੇ 2 ਘੱਟ 70,000 ਚ ਪਹੁੰਚ
ਆ
2 ਘੱਟ 70,000 ਦੇ ਵਿੱਚ ਪਹੁੰਚ।
ਪਹੁੰਚ। ਵੇਖੋ ਵਜਨ ਮੈਂ ਨਹੀਂ ਕਰਨੀ।
ਠੀਕ ਹੈ ਜੀ। ਹਾਂ, ਪੂਰੀ ਵਜਨਦਾਰ ਮੱਝ ਐ, ਝੋਟੇ ਵਰਗੀ ਹਨਾ ਜੀ,
ਇਧਰ ਆ ਵਿਖਾਓ
ਹਾਥੀ ਵਰਗੀ, ਹਾਥੀ ਵਰਗੀ
ਹਾਥੀ ਵਰਗੀ, ਹਾਥੀ ਵਰਗੀ ਕੇ। ਤੇ ਚਲੋ ਜੀ, ਅਗਲੇ ਨਗਾ ਤੇ ਚੱਲੀਏ ਜੀ ਆਪਾਂ।
ਜੋਬਨਾ, ਇਹ ਹੁਣ ਕਟੀਆਂ ਇਦਾਂ ਵਿਖਾ ਦਿੰਨੇ ਆਪਾਂ।
ਕੱਟੀਆਂ, ਠੀਕ ਹੈ ਜੀ।
ਇਹ ਵੀ ਕੋਈ 8-10 ਮਹੀਨਿਆਂ ਦੀ ਆ।
ਖੋਲਣ ਦੀ ਨਹੀਂ ਲੋੜ ਇਹਨੂੰ।
ਆਹ 1.5 ਸਾਲ ਦੀ ਕੱਟੀ ਆ, ਨੀਲੀ ਦੀਆਂ ਦੋਵੇਂ।
8-10 ਮਹੀਨਿਆਂ ਦੀ, 1.5 ਸਾਲ ਦੀ, ਨੀਲੀ ਦੀਆਂ ਹਨਾ ਜੀ।
ਆ ਇਹਨਾਂ ਨੂੰ ਠਾ
ਠਾਓ ਮਾੜਾ ਜਿਹਾ ਕਰੀ, ਇੱਥੇ ਹੀ ਵਿਖਾ ਦਿੰਦੇ ਆਪਾਂ।
ਉੱਠੋ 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 ਕਮਲ ਜੋ, ਸ਼ਾਬਾਸ਼, ਉੱਠੋ ਉੱਠੋ ਉੱਠੋ। ਉਹ ਡੰਡਾ ਜਿਹਾ ਫੜ ਕੇ ਲੈ, ਚੱਲ ਉੱਠ ਗਈ ਤੇ ਵੇਖੋ ਵੇ ਵੇ
ਲਓ ਜੀ, ਨੀਲੀ ਦੇ ਵਿੱਚ ਆ ਗਈਆਂ ਕੱਟੀਆਂ।
ਦੇਖੀ ਉੱਠਦੀਆਂ ਜਿਵੇਂ ਪੰਜਾਬ ਪੁਲਿਸ ਵਾਲੇ ਪਟੇ ਨਹੀਂ ਮਾਰਦੇ, ਇਸ ਤਰ੍ਹਾਂ ਮਾਰ ਕੇ ਜੀ ਦੁੱਧ ਵੇਖ ਕੇ
ਹਾਂਜੀ, ਲਓ ਜੀ, ਥਣ
ਥਣ ਥਣ
ਉੱਠਦੀਆਂ ਭਰਾ।
ਭਾਂਡਾ ਕਰੋ ਜੀ ਚੈੱਕ।
ਮੈਂ ਨਾ ਚਾਰੇ ਥਣ ਵੇ ਮੋਟਾ ਮੋਟਾ ਥਣ ਲੱਗਾ ਰੋਗ ਰੋਗ ਦਾ, ਨੋਕ ਵਾਲਾ ਥਣ ਲੱਗਾ।
ਲਓ ਜੀ। ਹਾਂਜੀ, ਕਿੰਨੇ ਚਿਰ ਦੀ ਹੈ ਜੀ ਇਹ?
ਇਹ 1.5 ਸਾਲ ਦੀ।
ਇਹ 1.5 ਸਾਲ ਦੀ, ਨੀਲੀ ਰਾਵੀ ਦੇ ਵਿੱਚ ਹਨਾ ਜੀ?
ਹਾਂ ਹਾਂ, ਮੈਂ ਇਧਰ ਫੇਸ
ਨਾਲ ਨਾਲ ਜਿਹੜੀ ਹੈ ਵੀ ਨੀਲੀ ਦੀ ਆ।
ਇਹ ਵੀ ਨੀਲੀ ਚ ਪੈਂਦੀ। ਇਹ ਫੇਸ ਵਿਖਾਓ ਇੱਕ ਵੇ, ਸਟੇਟ ਪਟਾ, ਬਿੱਲੀ ਮਣਕਣੀ ਅੱਖ।
ਲਓ ਜੀ, ਫੇਸ ਕਰੋ ਜੀ ਚੈੱਕ।
ਆਵੇ ਇੱਕ ਸਾਡਾ ਭਰਾ ਆ ਮਾਨੋ ਚਾਹ ਤੋਂ, ਮਾਲ ਡੰਗਰ ਵੀ ਆਪਣੇ ਤੋਂ ਖੜਦਾ, ਭਰਾ ਵੀ ਸਾਡਾ
ਲਓ ਜੀ, ਕਰੋ ਜੀ ਟਿਕ ਮਾਰਕ ਚੈੱਕ।
ਇਹ ਜਿਹੜਾ ਜੋਬਣਾ ਆਪਾਂ ਜੋੜਾ ਨਾ, ਇਹ ਦੇ ਦਾਂਗੇ 47,000 ਦਾ।
ਹਾਂਜੀ, 47,000 ਦਾ ਇਹ ਦੋਵੇਂ ਹਨਾ ਜੀ?
ਆ ਆ
ਆਵੇ ਸਾਡਾ ਵੀਰ ਆ, ਸਾਡੇ ਤੋਂ ਮਾਲ ਡੰਗਰ ਵੀ ਖੜਦਾ ਵਾ।
ਠੀਕ ਹੈ ਜੀ,
ਤੇ ਹੁਣ ਫਿਰ ਵੇਖਣਾ ਆਇਆ ਵੇਖਣਾ
ਠੀਕ ਹੈ ਜੀ। ਇਹ ਇੱਧਰ ਵਾਲੀ ਦੀ ਵਿਖਾਇਓ ਜੀ, ਫੇਸ ਫੂਸ ਵਿਖਾਇਓ ਜੀ ਇਹਦਾ।
ਆਹੋ
ਪਛਾਣ ਹੋਣੀ ਤੰਨੋਂ ਵੇ ਵੇ।
ਲਓ ਜੀ, ਨੀਲੀ ਦੇ ਵਿੱਚ ਵੀ
ਉਹਨਾਂ
ਹਾਂ, ਬਿੱਲੀਆਂ ਅੱਖਾਂ।
ਬਿੱਲੀਆਂ ਅੱਖਾਂ,
ਹਾਂ, ਇਹ 47 ਚ ਦੇ ਦਾਂਗੇ ਜੋੜਾ।
ਜੋੜਾ 47 ਦੇ ਵਿੱਚ।
ਜੋੜਾ ਵੀ 47 ਦਾ,
ਆ
ਹਾਂਜੀ, 40 ਤੇ 7 ਦਾ।
40 ਤੇ 7 ਦਾ।
ਆ
ਹਾਂ,
ਠੀਕ ਹੈ ਜੀ।
ਕਿਉਂ ਝੋਟੀ ਵੀ ਪੂਰੀ ਤਗੜੀ ਆ।
ਇਹ ਕਿੰਨੇ ਚਿਰ ਦੀ ਹੈ ਤੇ ਇਹ ਕਿੰਨੇ ਚਿਰ ਦੀ?
ਆ ਇਹ 1.5 ਸਾਲ ਦੀ, ਉਹ ਹੈਗੀ 8 ਕੁ ਮਹੀਨਿਆਂ ਦੀ।
8 ਮਹੀਨਿਆਂ ਦੀ ਤੇ 1.5 ਸਾਲ ਦੀ।
ਹਾਂ ਹਾਂ
ਦਿਨਾਂ 'ਚ ਹੀ ਆਉਣਾ ਕਿ ਦਿਨਾਂ 'ਚ ਹੀ?
ਜੋੜੇ ਜੋੜੇ ਦਾ ਹੀ ਹਨਾ ਹੀ ਕਰਨਾ ਰੇਟ।
ਹਾਂ ਹਾਂ,
ਹਾਂ, ਜੋੜੇ ਜੋੜੇ ਦਾ ਹੀ।
ਠੀਕ ਠੀਕ ਹੈ, ਚਲੋ ਜੀ।
ਅਗਲਾ ਜੋੜਾ ਵਿਖਾਓ। ਇੱਧਰ ਦੇਖੋ ਥਣ ਥੁਣ ਇਹਦਾ ਵੀ ਵੇਖੋ ਕਿੱਡਾ ਮੋਟਾ ਲੱਗਾ।
ਇਹ ਵੀ ਨੀਲੀ ਦੀ ਜੋ ਅੱਖਾਂ ਨੀਲੀਆਂ ਚਿੱਟੀਆਂ,
ਇਧਰ ਵੇ ਥਣ ਵਾਲਾ ਕੁਆਲਿਟੀ ਹੋ ਗਈ
ਲਓ ਜੀ,
ਪੂਛ ਪੂਰੀ ਵੈਟ
ਪੂਰਾ ਪੂਰਾ ਕੁਆਲਿਟੀ ਦੇ ਵਿੱਚ।
ਇਧਰ। ਆ ਇਹ ਨਹੀਂ ਮੰਨ ਲਾ ਕੋਈ, ਇਹ ਵੀ ਕੋਈ ਇੱਥੇ ਮਹੀਨਿਆਂ ਦੀ ਆ, ਕੋਈ ਸਾਲ ਦੀ ਹੋਊਗੀ, ਸਾਲੋਂ ਅੰਦਰ ਹੋ ਜੂ।
ਕਿੰਨੇ ਚਿਰ ਦੀ ਗਿੱਲ ਸਾਹਿਬ ਇਹ? ਸਾਲ ਤੋਂ ਅੰਦਰ, ਨੀਲੀ ਦੇ ਵਿੱਚ ਹਨਾ ਜੀ।
ਹਾਂ, ਐਨ ਮੂੰਹ ਕਰੀ ਪ੍ਰਤਾਪ ਇਹਦਾ
ਲਓ ਜੀ,
ਵਿਖਾ
ਉਧਰ ਵਿਖਾ।
ਟੇਡਾ ਕੱਟ।
ਹਾਂ
ਮਿਲਦਾ ਬੜਾ ਘੱਟ।
ਹਾਂਜੀ ਹਾਂਜੀ, ਪੂਰੀ ਡਿਮਾਂਡ ਬੜੀ ਇਹਨਾਂ ਦੀ।
ਆ ਇੱਕ ਇਹਦੇ ਨਾਲ ਆ
ਬਾਕੀ
ਅਸੀਂ ਲੈਨੇ ਚੁੰਮਲ ਸਿਆ ਟਮਾਟਰ ਵਾਲੀਆਂ ਵੀ
ਇਧਰ
ਬਾਕੀ ਸਾਂਭ ਲਏ ਹਨਾ, ਸਾਲ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਆ
ਮੈਂ ਨਾ ਇਧਰ ਆ ਜੋ ਬਣਾ ਇਧਰ
ਰਕਮ ਬਣ ਜੂ
ਹਨਾ ਜੀ।
ਇਹ ਹੈ ਥਣ
ਅਗਲੇ ਦੀ।
ਹਾਂਜੀ,
ਵੇ।
ਲਓ ਜੀ, ਕਰੋ ਚੈੱਕ।
ਇਹ ਜੋੜਾ ਜਿਹੜਾ ਨਾ, ਇਹ 43,000 ਦਾ ਜੋੜਾ ਦੇ ਦਾਂਗੇ।
ਹਾਂਜੀ, ਆ ਜਿਹੜਾ ਜੋੜਾ ਇਹ 43,000 ਦਾ।
ਹਾਂ
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ।
40 ਤੇ 3 ਦਾ।
ਆ
ਇੱਕ ਨੀਲੀ ਦੀ
ਓਕੇ
ਆ
ਤੇ ਇੱਕ ਮੋਹਰਾ ਦੀ ਹਨਾ ਜੀ।
ਠੀਕ ਆ।
ਆ
ਇੱਕ ਨੀਲੀ ਤੇ ਇੱਕ ਮੋਹਰਾ।
ਆ ਇਹਦੀ ਵੇਖੋ ਵੇ, ਜਿੱਦਾਂ ਮੈਂ ਸੂਣ ਵਾਲੀ ਹੁੰਦੀ ਹੈ।
ਠੀਕ ਹੈ ਜੀ। ਲਓ ਜੀ, ਹਾਂਜੀ,
ਇਹ ਵੀ 1.5 ਸਾਲ ਦੀ ਜੋਬਣਾ ਕੱਟੀ, ਖੀਰੀ ਕੱਟੀ ਹੈ ਜੇ ਪੂਰੇ ਆ।
ਥਣ ਭਾਂਡਾ ਇਹਨੇ ਵੀ ਪੂਰਾ ਬਣਾਇਆ ਹਨਾ ਜੀ।
ਥੱਬਾ ਬਣੀ ਫਿਰਦੀ ਇਹਦੀ ਮਾਂ ਥੱਬਾ, ਇਹ
ਇਧਰ ਆ
ਲਓ ਜੀ, ਗੋਲ
ਵੀ ਬਣ ਬਣੀ ਫਿਰਦੀ,
ਸਿੰਘ ਵਾ, ਇਧਰ ਆ ਪੁੱਤ, ਸਿੰਘ ਵੇ, ਇਹ ਵਿਖਾਊ ਮੂੰਹ ਆਪੇ।
ਸਿੰਗੀ।
ਕੋਖੀਆਂ ਲਾਈ ਫਿਰਦੀ
ਲਓ ਜੀ, ਕਰੋ ਚੈੱਕ। ਐ ਫੇਸ ਬੜਾ ਸੋਹਣਾ ਇਹਦਾ ਹਨਾ ਜੀ।
ਹਾਂ
ਸਿੰਗ ਵੀ ਪੂਰੇ ਓਕੇ ਆ, ਪੂਰੇ ਪੂਰੇ
ਮੈਂ ਨਾ ਪੂਰੇ
ਆ।
ਕੇ।
ਭੋਲੀ ਦੇ ਵੀ ਵੇਖ ਲਾ ਨਿਸ਼ਾਨ ਪੂਰੇ, ਕਿਸੇ ਜਗ੍ਹਾ ਵੀ ਨਹੀਂ ਕਸਰ ਹੈਗੀ।
ਲਓ ਜੀ, ਆ ਗਈ ਨੀਲੀ ਦੀ।
ਇਧਰ ਇਧਰ ਇਧਰ।
ਹਾਂ ਲੈ ਥਣ ਵੀ ਵੈਟ
ਹਾਂ,
ਇਹ ਗਿੱਲ ਸਾਹਿਬ, ਇਹ ਕਿੰਨੇ ਟਾਈਮ ਦੀ ਹੈ ਤੇ ਇਹ ਕਿੰਨੇ ਚਿਰ ਦੀ?
ਇਹ ਗੱਲਾਂ
ਇਹ ਆ ਕੋਈ ਮੰਨ ਲਾ ਸਾਲੋਂ ਉਹ ਵੱਧ ਹੋਊਗੀ, ਸਾਲ ਕੁ ਦੀ ਹੋਣੀ ਤੇ ਉਹ ਸਾਲੋਂ ਤਾਂ ਹੋਊਗੀ 2 ਕੁ ਮਹੀਨੇ ਤੇ 14 ਕੁ
ਵਰੇ ਕੁ ਦੀ ਆ, ਵਰੇ ਕੁ ਦੀ ਆ ਵੀ।
ਇਹ ਸਾਲ ਤੋਂ 2 ਕੁ ਮਹੀਨੇ ਦਾ, ਹਨਾ ਜੀ?
ਮਹੀਨਿਆਂ ਦੀ ਹੋਊ।
14 ਕਦੀ ਦੀ, ਸਾਲ ਕਦੀ ਗਿਣ ਲਓ।
ਆਹਾ, ਇਹ ਸਾਲ ਕੁ ਦੀ ਆ।
ਠੀਕ ਹੈ ਜੀ।
ਇਹ ਵੀ ਨੀਲੀ ਦੀ ਪਿਓਰ।
ਤੇ ਇਹ ਜੋੜੇ ਦਾ ਕੀ ਰੇਟ ਕਰਦੇ ਜੀ?
ਇਹਨੂੰ ਵਰੇ ਦੀ ਗਿਣ ਲਾ ਤੇ ਇਹਨੂੰ ਡੂਢ ਵਰੇ ਦੀ ਗਿਣ ਲਾ।
ਹਾਂਜੀ,
ਇਹ ਜੋੜਾ 48,000 ਦਾ ਦੇ ਦਾਂਗੇ।
ਇਹ ਜੋੜਾ 48,000 ਦਾ। ਦੂਜਾ ਜੋੜਾ ਉਹਦੇ ਬਾਰੇ ਵੀ ਦੱਸ ਦਿਓ ਮਾੜਾ ਜਿਹਾ।
ਉਹ 43,000 ਦਾ ਆਖਿਆ।
ਇਹ ਜਿਹੜਾ ਜੋੜਾ 43,000 ਦਾ, ਹਨਾ ਜੀ?
ਹਾਂ, ਇਹ ਉਹ ਹੈਗਾ ਸੀ 47,000 ਦਾ।
ਤੇ ਪਰਲਾ ਜੋੜਾ ਉਹ 47,000 ਦਾ।
ਹਾਂ,
ਠੀਕ ਹੈ ਜੀ।
ਭਾ ਬਿਲਕੁਲ ਜਾਇਜ਼ ਆ, ਜਿਹੜੀ ਗੱਲ
ਇਹ 48 ਆ।
ਬਿਲਕੁਲ ਬਿਲਕੁਲ।
ਕਰ ਲੈਣੀ।
ਬਾਕੀ ਸਾਲ ਇੱਕ ਸਾਹਮਣੇ ਕੋਈ ਤੇ ਤਿਆਰ ਹੀ ਹੈਗੇ,
ਮੈਂ ਨਾ ਬਣੀਆਂ ਬਣੀਆਂ ਝੋਟੀਆਂ ਤੇ।
ਰਕਮ ਦੀਆਂ ਮਹੀਂ ਬਣ ਜਾਣੀਆਂ ਰਕਮ ਦੀਆਂ।
ਹਨਾ ਜੀ? ਹਾਂਜੀ ਹਾਂਜੀ,
ਹਾਂ
ਹਾਂ,
ਰਕਮ ਦੀਆਂ ਪੂਰੀਆਂ।
ਹਾਂ
ਕੋਈ ਗੱਲ ਕਹਿਣ ਵਾਲੀ ਥੋੜੀ ਹੈਗੀ ਆ।
ਹਾਂਜੀ, ਠੀਕ।
ਹਾਂਜੀ
ਨਾਲੇ ਆਪਣੇ ਹੱਥਾਂ ਦੇ ਵਿੱਚ ਨਿਕਲ ਜਾਂਦੀਆਂ ਵੀ ਪਲੀਆਂ ਆਪਣੇ ਕੋਲ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਨਾ ਜੀ।
ਇੱਕ ਮਾਲੀ ਜੋਬਣਾ ਵਿਖਾ ਦੇ।
ਲਿਆਓ ਜੀ, ਇੱਕ ਮਾਲੀ ਹੈ ਜੀ
ਉੱਠ।
ਮੋਹਰਾ ਦੇ ਵਿੱਚ, ਹਨਾ ਜੀ?
ਆਹ
ਹੋਇਆ ਨੀ ਇਸ ਤਰ੍ਹਾਂ।
ਲਓ ਜੀ, ਕਰੋ ਚੈੱਕ।
ਇਹ ਦੋਵਾਂ ਸਾਲਾਂ ਦਾ ਜੋਬਣਾ ਆ।
ਦੋਵਾਂ ਸਾਲਾਂ ਦਾ ਜੀ।
ਇਹ ਆਵੇ ਇਹਦੀ ਮਾਂ ਬੈਠੀ ਲਾਗੇ।
ਅੱਛਾ ਜੀ, ਇਹਦਾ ਬੱਚਾ ਜੀ।
15-16 ਕਿਲੋ ਦਾ ਰਿਕਾਰਡ ਆ। ਮੂੰਹ ਫੇਰ ਵਿਖਾ ਇਧਰ ਵੇ,
ਲਓ ਜੀ, ਫੇਸ ਕੁਆਲਿਟੀ ਕਰੋ ਜੀ, ਇੱਕ ਰੰਗ ਕਾਲਾ, ਹਨਾ ਜੀ?
ਇੱਕ ਰੰਗ ਕਾਲਾ ਆ। ਇਧਰ ਆ ਓਏ, ਆਪੇ ਆ ਜਾਣਾ ਨੇ।
ਐਨੂੰ ਖਿੱਚੋ ਜੀ ਮਾੜਾ ਇਹਨੂੰ। ਲਓ ਜੀ, ਕਰੋ ਚੈੱਕ। ਗਿੱਲ ਸਾਹਿਬ, ਫਿਰ ਇਹਦਾ ਕੀ ਰੇਟ ਕਰਦੇ ਜੀ?
ਇਹ 35,000 ਦਾ ਜੋਬਣਾ ਦੇ ਦੇਣਾ ਮੈਂ।
35,000 ਦਾ ਮੋਹਰਾ ਦਾ, ਹਨਾ ਜੀ?
ਆ ਆ ਦੋਵਾਂ ਸਾਲਾਂ ਦਾ।
ਤੇ ਕਿੰਨੇ ਚਿਰ ਦਾ ਹੈ? ਐ ਪੂਰਾ ਠੰਡਾ ਏ, ਹਨਾ ਜੀ?
ਮੈਂ ਨਾ ਠੰਡਾ ਜਿੱਦਾਂ ਮਰਜ਼ੀ, ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੇ ਨੂੰ।
ਲਓ ਜੀ,
ਇਧਰ ਦੇਖੋ ਟੈਸਟ ਵਾਲਾ, ਇਧਰ ਵਿਖਾ ਇਹਦੇ ਪੂਰੇ। ਭੁੜਕਣ ਭੁੜਕਣ ਵਾਲਾ ਨਹੀਂ ਕੰਮ ਹੈ ਕਰਨਾ।
ਮੁੰਡਾ ਠੀਕ ਆ।
ਠੀਕ ਹੈ ਜੀ। ਤੇ ਕੀ ਰੇਟ? 35,000, ਹਨਾ ਜੀ?
35,000।
ਤੇ ਗਿੱਲ ਸਾਹਿਬ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਇਹ ਆਪਣਾ ਟੂਲ ਪਲਾਜ਼ੇ ਲਾਗੋਂ ਜੋ ਪਿੰਡ ਚੰਬਲ।
ਅੱਛਾ ਜੀ,
ਹਾਂਜੀ, ਇਧਰੋਂ ਕੈਰੋਂ ਤੋਂ ਆਈਏ ਤੇ ਲੌਕਿਆਂ ਤੋਂ ਮੁੜਦੀ ਸੜਕ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ 99151 37248, 7657800942।
ਤੇ ਹਾਂਜੀ, ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦੋਸਤੋ, ਇਹ ਹੀ ਅੱਜ ਦੇ ਆਪਣੇ 10 ਨਾਗ ਤੇ ਜਸ ਗਿੱਲ ਵੀਰ ਨੇ ਜਾਣਕਾਰੀ ਤੁਹਾਡੇ ਨਾਲ ਸਾਰੀ ਸਾਂਝੀ ਕਰਤੀ ਹੈ ਜੀ। ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਜੀ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।